ਨਮਸਕਾਰ ਦੋਸਤੋ, ਮੇਰਾ ਨਾਮ ਡਾਕਟਰ ਪਦਮ ਦੀਕਸ਼ਿਤ ਹੈ। ਬਹੁਤ ਸਾਰੇ ਪੇਸ਼ੈਂਟਾਂ ਦੀ ਡਿਮਾਂਡ ਆ ਰਹੀ ਸੀ ਕਿ sexual disorder ਦਾ ਨੁਸਖਾ ਦੱਸਿਆ ਜਾਵੇ। ਮੌਸਮ ਵੀ ਉਸ ਅਕੋਰਡਿੰਗ ਹੈ, ਠੰਡ ਦਾ ਮੌਸਮ ਹੈ, ਇਹਦੇ ਵਿੱਚ ਆਪਾਂ ਇਹ ਮੈਡੀਸਨ ਵੀ ਪ੍ਰੋਪਰ ਖਾ ਸਕਦੇ ਹਾਂ। ਬਕਾਇਦਾ ਮੈਂ ਤੁਹਾਨੂੰ ਪੂਰਾ ਪ੍ਰੋਪਰ ਨੁਸਖਾ ਦੱਸੂੰਗਾ। ਨੁਸਖਾ ਤੁਸੀਂ ਘਰੇ ਵੀ ਤਿਆਰ ਕਰ ਸਕਦੇ ਹੋ। ਨੁਸਖਾ ਇਹ ਬੇਸਿਕਲੀ ਮੇਲਸ ਦੇ ਲਈ ਹੈ, ਪੁਰਸ਼ਾਂ ਦੇ ਲਈ ਹੈ। ਇਹਦੇ 'ਚ ਕੀ ਹੈ ਕਿ ਜੋ ਸ਼ੀਘਰ ਪਤਨ ਹੋ ਜਾਂਦਾ ਹੈ, ਪ੍ਰੀਮੈਚੁਰ ਇਜੈਕੂਲੇਸ਼ਨ, ਤਣਾਅ ਨਹੀਂ ਆ ਰਿਹਾ, ਧਾਂਤ ਪੈ ਰਹੀ ਹੈ, ਸ਼ੀਘਰ ਪਤਨ ਹੋ ਜਾਣਾ, ਜਲਦੀ ਹੋ ਜਾਣਾ, ਉਹਨਾਂ ਦੇ ਲਈ ਇਹ ਸਪੈਸ਼ਲ ਕਾਰਗਰ, ਬਹੁਤ ਕਾਰਗਰ ਨੁਸਖਾ। ਮੇਨਲੀ ਇਹਦੇ ਨਾਲ ਸਪਰਮ ਕਾਊਂਟ ਵੀ ਬੂਸਟ ਹੁੰਦੇ ਨੇ। ਜਿਨ੍ਹਾਂ ਦੇ ਸਪਰਮ ਘੱਟ ਜਾਂਦੇ ਨੇ, ਸ਼ੁਕਰਾਣੂ ਘੱਟ ਜਾਂਦੇ ਨੇ, ਤਾਂ ਉਹਨਾਂ ਦੇ ਲਈ ਨੁਸਖਾ ਮੈਂ ਇਹ ਦੱਸ ਰਿਹਾ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਿਓ, ਪੂਰੀ ਡਿਟੇਲ ਇਹਦੇ ਵਿੱਚ ਮਿਲੂਗੀ। ਆਓ ਆਪਾਂ ਜਾਣਦੇ ਹਾਂ ਸੈਕਸ਼ੂਅਲ ਵੀਕਨੈਸ ਹੁੰਦੀ ਕਿਉਂ ਜਾ ਰਹੀ ਹੈ। ਲੋਕਾਂ ਦੀਆਂ ਖਾਣ ਪੀਣ ਦੀਆਂ ਆਦਤਾਂ ਹੀ ਬਹੁਤ ਗਲਤ ਨੇ। ਅਚਾਰ ਖਾਈ ਜਾਂਦੇ ਨੇ, ਫਾਸਟ ਫੂਡ ਬਹੁਤ ਖਾਈ ਜਾਂਦੇ ਨੇ, ਗੋਲ ਗੱਪਿਆਂ ਦੀ ਰੇਹੜੀ 'ਤੇ ਬੰਦੇ ਜ਼ਿਆਦਾ ਖੜ੍ਹੇ ਨੇ, ਲੇਡੀਜ਼ ਘੱਟ ਨੇ। ਸਟ੍ਰੈਸ ਬਹੁਤ ਜ਼ਿਆਦਾ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਖਾ ਕੇ, ਗੋਲੀਆਂ ਖਾ ਲਈਆਂ, ਕੋਈ ਨਸ਼ਾ ਕਰਕੇ ਗ੍ਰਸਤ ਕਰੀ ਜਾਂਦੇ ਨੇ। ਸੈਕਸ਼ੂਅਲ ਨੌਲੇਜ ਹੀ ਨਹੀਂ ਹੈਗੀ, ਤਾਂ ਕਰਕੇ ਇਹ ਸਾਰੇ ਕਾਰਨ ਬਣਦੇ ਜਾ ਰਹੇ ਨੇ ਸੈਕਸ਼ੂਅਲ ਵੀਕਨੈਸ ਬੰਦੇ ਦੀ। ਛੋਟੇ ਬੱਚੇ ਅੱਜ ਕੱਲ੍ਹ ਦੇ ਗਲਤ ਆਦਤਾਂ 'ਚ ਪੈ ਗਏ, ਮਾਸਟਰਬੇਸ਼ਨ, ਹਸਤ ਮੈਥੁਨ ਕਰੀ ਜਾ ਰਹੇ ਨੇ, ਉਹਨਾਂ ਦੀ ਅੱਗੇ ਇਨ ਫਿਊਚਰ 'ਚ ਜਾ ਕੇ ਮੈਰਿਡ ਲਾਈਫ ਖਰਾਬ ਹੋ ਜਾਂਦੀ ਹੈ, ਤਾਂ ਇਹ ਕਾਰਨ ਬਣਦੇ ਜਾ ਰਹੇ ਨੇ। ਹਾਂਜੀ, ਇਹਦੇ ਪਰਹੇਜ਼ ਵੱਲ ਨਿਗਾਹ ਮਾਰਦੇ ਹਾਂ ਕਿ ਪਰਹੇਜ਼ ਕਿਵੇਂ ਕੀਤਾ ਜਾਵੇ। ਫਾਸਟ ਫੂਡ ਅਵੋਇਡ ਕਰਨਾ ਚਾਹੀਦਾ, specially Chinese food. Chinese food ਦੇ ਵਿੱਚ ਨਾ ਸੋਇਆ ਸੌਸ ਬਹੁਤ ਪਾਉਂਦੇ, ਜੋ ਕਿ ਆਪਣੇ ਸੈਕਸ਼ੂਅਲ ਵੀਕਨੈਸ ਜ਼ਿਆਦਾ ਲਿਆਉਂਦੀ ਹੈ। ਮਾਸਟਰਬੇਸ਼ਨ ਅਵੋਇਡ ਕਰਨੀ ਚਾਹੀਦੀ ਹੈ। ਪੇਰੈਂਟਸ ਨੂੰ ਚਾਹੀਦਾ ਕਿ ਬੱਚਿਆਂ ਨੂੰ ਸਹੀ ਗਾਈਡ ਕੀਤਾ ਜਾਵੇ, ਉਹਨਾਂ ਨੂੰ ਸਾਈਕੋ ਐਜੂਕੇਸ਼ਨ ਸਹੀ ਦਿੱਤੀ ਜਾਵੇ, ਤਾਂ ਕਿ ਉਹ ਇਸ ਚੀਜ਼ ਦੇ ਨਾਲ ਇਸ ਚੀਜ਼ 'ਚੋਂ ਨਿਵਾਰਨ ਮਿਲੇ ਉਹਨਾਂ ਨੂੰ। ਸੈਕਸ਼ੂਅਲ ਜੋ ਟੋਪਿਕ ਹੈ, ਜੇ ਬੱਚੇ, ਨੌਜਵਾਨ, ਬਜ਼ੁਰਗ ਅੱਜ ਕੱਲ੍ਹ ਵੀ ਇਸ ਟੋਪਿਕ 'ਤੇ ਸੰਗ ਜਾਂਦੇ ਨੇ। ਇਹ ਹੁਣ ਅੱਜ ਕੱਲ੍ਹ ਸੰਗ ਦਾ ਵਿਸ਼ਾ ਨਹੀਂ ਹੈ। ਇਸ ਚੀਜ਼ 'ਚੋਂ ਬਾ ਦੁਨੀਆ ਨੂੰ ਬਾਹਰ ਨਿਕਲ ਕੇ ਆਪਣਾ ਇਸ ਬੱਚਿਆਂ ਦੇ ਨਾਲ ਪੇਰੈਂਟਸ ਨੂੰ ਗੱਲ ਕਰਨੀ ਚਾਹੀਦੀ ਹੈ ਖੁੱਲ੍ਹ ਕੇ, ਤਾਂ ਕਿ ਉਹ ਅੱਗੇ ਜਾ ਕੇ ਕਿਸੇ ਵੀ ਬਿਮਾਰੀ ਦਾ ਸ਼ਿਕਾਰ ਨਾ ਬਣਨ। ਐਕਸਰਸਾਈਜ਼ ਕੀਤੀ ਜਾਵੇ, ਮਾਰਨਿੰਗ ਵਾਕ ਕੀਤੀ ਜਾਵੇ। ਐਕਸਰਸਾਈਜ਼ ਨਾਲ ਆਪਣਾ ਟੈਸਟੋਸਟੇਰੋਨ ਬੂ ਹਾਰਮੋਨ ਬੂਸਟ ਹੋ ਜਾਂਦਾ, ਜੋ ਕਿ ਆਪਣਾ ਸੈਕਸੁਅਲ ਸਟੈਮਿਨਾ ਲਈ ਬਹੁਤ ਅੱਛਾ ਕਾਰਗਰ ਸਿੱਧ ਸਿੱਧ ਹੁੰਦਾ। ਤਾਂ ਇਹਨਾਂ ਚੀਜ਼ਾਂ 'ਤੇ ਕਈ ਲੋਕ ਕੀ ਕਹਿ ਦਿੰਦੇ ਨੇ, ਅੱਜ ਕੱਲ੍ਹ ਮਿਸਗਾਈਡ ਬਹੁਤ ਕਰਦੇ ਨੇ ਕਿ ਅਫੀਮ ਖਾ ਲਓ, ਉਹਦੇ ਨਾਲ ਗ੍ਰਸਤ ਵਧੀਆ ਹੋ ਜਾਊਗਾ। ਬਟ ਇਹ ਤਰੀਕੇ ਜਾਂ ਇਹ ਵੇ ਸਹੀ ਵੇ ਨਹੀਂ ਹੈ, ਆਪਾਂ ਨੂੰ ਇਹ ਨਹੀਂ ਅਪਣਾਉਣੇ ਚਾਹੀਦੇ। ਹਾਂਜੀ ਦੋਸਤੋ, ਹੁਣ ਮੈਂ ਨੁਸਖਾ ਦੱਸਣ ਜਾ ਰਿਹਾ ਜੋ ਮੈਂ ਸਟਾਰਟਿੰਗ 'ਤੇ ਕਿਹਾ ਸੀ। ਛੇ ਚੀਜ਼ਾਂ ਲੈਣੀਆਂ ਨੇ: ਤਾਲ ਮਖਾਣਾ ਅਤੇ ਸਫੇਦ ਮੁਸਲੀ ਬਾਰਾਂ ਬਾਰਾਂ ਗ੍ਰਾਮ, ਕੌਂਚ ਬੀਜ ਅਤੇ ਅਸ਼ਵਗੰਧਾ ਚੌਵੀ ਚੌਵੀ ਗ੍ਰਾਮ, ਡਬਲ ਕਰ ਲੈਣੇ। ਇਹਦੇ ਵਿੱਚ ਬ੍ਰਹਮੀ ਬਾਰਾਂ ਗ੍ਰਾਮ ਅਤੇ ਮਿਸ਼ਰੀ ਲੈ ਲੈਣੀ ਹੈ ਛੱਤੀ ਗ੍ਰਾਮ, ਮਤਲਬ ਕਿ ਤਿੰਨ ਗੁਣਾ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ। ਮਿਕਸ ਕਰਕੇ ਇੱਕ ਪਾਊਡਰ ਬਣਾ ਲੈਣਾ। ਪਾਊਡਰ ਨੂੰ ਛਾਣ ਕੇ ਉਸ ਤੋਂ ਬਾਅਦ ਉਹਦਾ ਇੱਕ ਇੱਕ ਡੱਬੀ 'ਚ ਪਾ ਕੇ ਸਵੇਰੇ ਇੱਕ ਇੱਕ ਚਮਚ ਸਵੇਰੇ ਸ਼ਾਮ ਰੋਟੀ ਤੋਂ ਬਾਅਦ ਦੁੱਧ ਦੇ ਨਾਲ ਇਹਦਾ ਸੇਵਨ ਕਰਨਾ।
ਇਹ ਨੁਸਖਾ ਬਣਾ ਕੇ ਤੁਸੀਂ ਆਪਣੀ ਸੈਕਸ਼ੂਅਲ ਵੀਕਨੈਸ, ਸਟਰੈਂਥ ਵਧੀਆ ਹੋ ਜੂਗੀ, ਸਟੈਮਿਨਾ ਵੱਧ ਜਾਏਗਾ, ਧਾਂਤ ਵਗੈਰਾ ਨਹੀਂ ਹੋਏਗੀ, ਲੋਸ ਆਫ ਲਿਬਿਡੋ ਮਤਲਬ ਸੈਕਸ ਕਰਨ ਦੀ ਇੱਛਾ ਨਹੀਂ ਹੁੰਦੀ ਜੋ, ਉਹ ਵੀ ਠੀਕ ਹੋ ਜਾਏਗੀ। ਤਾਂ ਜੋ ਨੁਸਖਾ ਜੇ ਈਜ਼ਲੀ ਤੁਹਾਡੇ ਤੋਂ ਤਿਆਰ ਹੋ ਗਿਆ ਤਾਂ ਠੀਕ ਹੈ, ਜੇ ਨਹੀਂ ਕਈ ਵਾਰੀ ਤੁਸੀਂ ਨੁਸਖਾ ਤਿਆਰ ਹੁੰਦਾ ਤਾਂ ਤੁਸੀਂ ਮੇਰੇ ਤੋਂ ਵੀ ਨੁਸਖਾ ਮੰਗਵਾ ਸਕਦੇ ਹੋ। ਮੇਰੇ ਨੀਚੇ ਦਿੱਤੇ ਨੰਬਰਾਂ 'ਤੇ ਸੰਪਰਕ ਕਰਕੇ ਜਾਂ YouTube 'ਤੇ ਮੈਸੇਜ ਛੱਡ ਕੇ ਵੀ ਤੁਸੀਂ ਨੁਸਖਾ ਮੰਗਵਾ ਸਕਦੇ ਹੋ। ਆਸ਼ਾ ਕਰਦਾ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਊਗੀ ਤੇ ਮੈਨੂੰ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰੋ, ਜਾਂਦੇ ਜਾਂਦੇ ਸ਼ੇਅਰ ਵੀ ਕਰ ਦਿਓ ਤੇ ਸਬਸਕ੍ਰਾਈਬਰ ਦੇ ਬਟਨ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ ਫॉर ਨੈਕਸਟ ਵੀਡੀਓ ਦੇ ਅਪਡੇਟਸ ਲਈ। Thanks for watching my video.